ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਰੁਹੇਲੇ ਖੰਡ ਦੇ ਇਲਾਕੇ ਵਿੱਚ ਪਹੁੰਚੇ। ਰੁਹੇਲੇ ਖੰਡ ਦਾ ਇਲਾਕਾ ਇੱਕ ਬਹੁਤ ਹੀ ਪਛੜਿਆ ਹੋਇਆ ਇਲਾਕਾ ਸੀ ਤੇ ਉਸ ਇਲਾਕੇ ਵਿੱਚ ਇੱਕ ਰੁਹੇਲਾ ਸਰਦਾਰ ਨਾਮ ਦਾ ਬੰਦਾ ਰਹਿੰਦਾ ਸੀ, ਜਿਹੜਾ ਕਿ ਬਹੁਤ ਨਿਰਦਈ ਸੀ। ਦੂਰ ਦੂਰ ਤੱਕ ਲੋਕ ਰੁਹੇਲੇ ਸਰਦਾਰ ਦਾ ਨਾਮ ਸੁਣ ਕੇ ਵੀ ਡਰਦੇ ਸਨ। ਰੁਹੇਲੇ ਸਰਦਾਰ ਦੇ ਬੰਦੇ ਆਪਣੇ ਅਲੱਗ-ਅਲੱਗ ਟੋਲੇ ਬਣਾ ਕੇ ਦੂਰ ਦੁਰਾਡੇ ਨਿਕਲ ਜਾਂਦੇ ਸਨ ਤੇ ਰਸਤੇ ਵਿੱਚ ਜਿਹੜਾ ਵੀ ਬੰਦਾ ਉਹਨਾਂ ਨੂੰ ਮਿਲਦਾ, ਉਸ ਨੂੰ ਲੁੱਟ-ਪੁੱਟ ਲੈਂਦੇ ਤੇ ਜੇਕਰ ਉਹਨਾਂ ਨਾਲ ਕੋਈ ਬਹਿਸਬਾਜ਼ੀ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਫੜ ਕੇ ਰੁਹੇਲੇ ਸਰਦਾਰ ਦੀ ਹਵੇਲੀ ਵਿੱਚ ਲੈ ਆਉਂਦੇ ਅਤੇ ਗੁਲਾਮ ਬਣਾ ਲੈਂਦੇ। ਇਸੇ ਤਰ੍ਹਾਂ ਇੱਕ ਦਿਨ ਰੁਹੇਲੇ ਸਰਦਾਰ ਦੇ ਬੰਦਿਆਂ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸਾਹਮਣਾ ਹੋ ਗਿਆ ਤੇ ਉਹ ਗੁਰੂ ਜੀ ਦੇ ਭਾਈ ਮਰਦਾਨਾ ਨੂੰ ਫੜ ਕੇ ਰੁਹੇਲੇ ਸਰਦਾਰ ਦੀ ਹਵੇਲੀ ਵਿੱਚ ਲੈ ਆਏ ਤੇ ਉਹਨਾਂ ਨੂੰ ਇੱਕ ਕੋਠੀ ਵਿੱਚ ਬੰਦ ਕਰ ਦਿੱਤਾ। ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਰੁਹੇਲੇ ਸਰਦਾਰ ਦੇ ਕੰਨਾਂ ਵਿੱਚ ਪਹਿਲੀ ਵਾਰ ਕਿਸੇ ਮਿੱਠੇ ਮਿੱਠੇ ਕੀਰਤਨ ਦੀ ਆਵਾਜ਼ ਪਈ ਤਾਂ ਉਹ ਆਪਣੇ ਮੰਜੇ ਤੋਂ ਉੱਠ ਕੇ ਕੀਰਤਨ ਸੁਣਦਾ ਸੁਣਦਾ ਗੁਰੂ ਜੀ ਦੇ ਪਾਸ ਪਹੁੰਚ ਗਿਆ। ਗੁਰੂ ਜੀ ਦੇ ਪਾਸ ਜਾਂਦਿਆਂ ਹੀ ਰੁਹੇਲੇ ਸਰਦਾਰ ਦੀ ਨਜ਼ਰ ਸਭ ਤੋਂ ਪਹਿਲਾਂ ਗੁਰੂ ਜੀ ਦੇ ਚਰਨਾਂ ਤੇ ਪਈ ਤਾਂ ਗੁਰੂ ਜੀ ਦੇ ਪਵਿੱਤਰ ਚਰਨਾਂ ਨੂੰ ਦੇਖ ਕੇ ਰੁਹੇਲੇ ਸਰਦਾਰ ਦੇ ਕੰਨਾਂ ਵਿੱਚ ਉਹਨਾਂ ਨਿਰਦੋਸ਼ ਲੋਕਾਂ ਦੀਆਂ ਚੀਕਾਂ ਸੁਣਾਈ ਦੇਣ ਲੱਗੀਆਂ, ਜਿਨ੍ਹਾਂ ਨਾਲ ਉਸਨੇ ਅੱਜ ਤੱਕ ਧੱਕਾ ਕੀਤਾ ਸੀ। ਰੁਹੇਲੇ ਸਰਦਾਰ ਦੀ ਇੰਨੀ ਹਿੰਮਤ ਨਹੀਂ ਹੋ ਰਹੀ ਸੀ ਕਿ ਉਹ ਗੁਰੂ ਜੀ ਦੇ ਚਰਨਾਂ ਤੋਂ ਨਿਗਾਹ ਹਟਾ ਕੇ ਉਹਨਾਂ ਦੇ ਚਿਹਰੇ ਵੱਲ ਦੇਖ ਸਕੇ। ਰੁਹੇਲੇ ਸਰਦਾਰ ਗੁਰੂ ਜੀ ਦੇ ਚਰਨਾਂ ਵੱਲ ਵੇਖਦਾ ਵੇਖਦਾ ਅੱਗੇ ਗਿਆ ਤੇ ਕੋਲ ਜਾ ਕੇ ਉਸਨੇ ਆਪਣਾ ਸਿਰ ਗੁਰੂ ਜੀ ਦੇ ਚਰਨਾਂ ਤੇ ਰੱਖ ਦਿੱਤਾ ਤੇ ਆਖਣ ਲੱਗਾ ਕਿ ਮੇਰੇ ਉੱਤੇ ਮਿਹਰ ਕਰੋ, ਮੇਰੇ ਉੱਤੇ ਮਿਹਰ ਕਰੋ। ਰੁਹੇਲਾ ਰੋ ਰਿਹਾ ਸੀ। ਜਿਉਂ-ਜਿਉਂ ਉਸ ਦੇ ਹੰਝੂ ਅੱਖਾਂ 'ਚੋਂ ਬਾਹਰ ਆ ਰਹੇ ਸਨ, ਤਿਉਂ-ਤਿਉਂ ਉਸ ਦਾ ਮਨ ਹਲਕਾ ਹੋ ਰਿਹਾ ਸੀ। ਉਸ ਨੂੰ ਏਦਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਉਸ ਦੀ ਆਤਮਾ ਸਵਰਗਾਂ ਵਿੱਚ ਪਹੁੰਚ ਗਈ ਹੋਵੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰੁਹੇਲੇ ਸਰਦਾਰ ਦਾ ਸਿਰ ਉੱਪਰ ਉਠਾਇਆ ਅਤੇ ਕਹਿਣ ਲੱਗੇ, ਰੁਹੇਲਿਆ, ਮਿਹਰ ਤਾਂ ਤੇਰੇ ਉੱਪਰ ਸਿਰਫ ਉਹ ਕਰਤਾਰ ਹੀ ਕਰ ਸਕਦੇ ਹਨ। ਮੈਨੂੰ ਤਾਂ ਸਿਰਫ ਉਸ ਅਕਾਲ ਪੁਰਖ ਨੇ ਲੋਕਾਂ ਨੂੰ ਸੱਚ ਦਾ ਰਸਤਾ ਦਿਖਾਉਣ ਲਈ ਭੇਜਿਆ ਹੈ ਤੇ ਜੇਕਰ ਤੂੰ ਵੀ ਚਾਹੁੰਦਾ ਹੈ ਕਿ ਤੇਰਾ ਵੀ ਉਧਾਰ ਹੋ ਜਾਵੇ ਤਾਂ ਅੱਜ ਤੋਂ ਹੀ ਬੁਰੇ ਕੰਮ ਛੱਡ ਦੇ, ਦਸਾਂ ਨੋਹਾਂ ਦੀ ਕਿਰਤ ਕਰਨੀ ਸ਼ੁਰੂ ਕਰ ਦੇ ਤੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਭਲੇ ਕੰਮਾਂ ਵਿੱਚ ਲਗਾਉਣਾ ਸ਼ੁਰੂ ਕਰ ਦੇ, ਕਿਉਂਕਿ ਉਸ ਮਾਲਕ ਦੀ ਕਚਹਿਰੀ ਵਿੱਚ ਨਾ ਤਾਂ ਬੰਦੇ ਦੀ ਤਾਕਤ ਤੇ ਨਾ ਹੀ ਬੰਦੇ ਦਾ ਧਨ ਦੇਖਿਆ ਜਾਂਦਾ ਹੈ। ਉੱਥੇ ਤਾਂ ਬੰਦੇ ਦੇ ਕਰਮ ਦੇਖੇ ਜਾਂਦੇ ਹਨ ਅਤੇ ਕਰਮਾਂ ਤੋਂ ਇਲਾਵਾ ਨਾਲ ਹੋਰ ਕੁਝ ਵੀ ਨਹੀਂ ਜਾਂਦਾ। ਰੋਹੇਲਾ ਸਰਦਾਰ ਗੁਰੂ ਜੀ ਦੇ ਬਚਨਾਂ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਉਸੇ ਹੀ ਦਿਨ ਸਾਰੇ ਕੀਤੇ ਗੁਲਾਮ ਬੰਦੇ ਛੱਡ ਦਿੱਤੇ ਤੇ ਲੁੱਟਾਂ ਖੋਹਾਂ ਦਾ ਕਮਾਇਆ ਧਨ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਗੁਰੂ ਜੀ ਨੂੰ ਕੁਝ ਦਿਨ ਆਪਣੇ ਪਾਸ ਰੱਖ ਕੇ ਉਹਨਾਂ ਦੀ ਸੇਵਾ ਕਰਨ ਦਾ ਫਲ ਪ੍ਰਾਪਤ ਕੀਤਾ। ਸਤਨਾਮ ਸ਼੍ਰੀ ਵਾਹਿਗੁਰੂ ਜੀ।